ਦੇਖ ਸਕਦੇ ਹੋ ਜੀ, ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਇੱਥੇ ਬਣੀਆਂ ਹੋਈਆਂ ਨੇ ਸੁਨਾਮ ਊਧਮ ਸਿੰਘ ਵਾਲਾ ਵਿਖੇ। ਸੁਨਾਮ ਊਧਮ ਸਿੰਘ ਵਾਲਾ ਵਿਖੇ ਅੱਜ ਵੱਡੀ ਪੱਧਰ ਤੇ ਪ੍ਰਸ਼ਾਸਨ ਪਹੁੰਚਿਆ ਹੋਇਆ ਹੈ, ਜੋ ਕਿ ਜੇਸੀਬੀ ਜਾਂ ਕਹਿ ਲਓ ਪੀਲਾ ਪੰਜਾ ਜਿਹੜਾ ਅੱਜ ਚੱਲਣਾ ਹੈ। ਸੁਨਾਮ ਊਧਮ ਸਿੰਘ ਵਾਲੇ ਦੀਆਂ ਤਸਵੀਰਾਂ ਨੇ ਇਹ। ਇੱਕ ਨਸ਼ਾ ਤਸਕਰ ਦੇ ਘਰ ਦੇ ਉੱਤੇ ਜਿਹੜਾ ਇਹ ਬਲਡੋਜ਼ਰ ਕਹਿ ਲਓ, ਪੀਲਾ ਪੰਜਾ ਕਹਿ ਲਓ, ਚੱਲਣਾ ਹੈ। ਬਸ ਕੁਛ ਪਲਾਂ ਦੀ ਵਿੱਚ ਤੁਹਾਨੂੰ ਪੂਰੀਆਂ ਦੇਖ ਸਕਦੇ ਹੋ ਦੋਸਤੋ। ਸੁਨਾਮ ਸੁਨਾਮ ਊਧਮ ਸਿੰਘ ਵਾਲਾ ਵਿਖੇ ਵੀ ਜਿਹੜਾ ਪੀਲਾ ਪੰਜਾ ਯੂਪੀ ਦੇ ਵਿੱਚ ਚੱਲਦਾ ਹੁੰਦਾ ਸੀ ਕਦੇ, ਉਹ ਹੁਣ ਸੁਨਾਮ ਦੇ ਵਿੱਚ ਚੱਲਣ ਜਾ ਰਿਹਾ ਅੱਜ। ਸੁਨਾਮ ਇੰਦਰਾ ਬਸਤੀ ਦੇ ਵਿੱਚ ਖੜੇ ਹਾਂ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਤੁਸੀਂ ਦੱਸੋ ਵੀ ਇਹ ਪੀਲਾ ਪੰਜਾ ਜਿਹੜਾ ਅੱਗੇ ਯੂਪੀ ਬਿਹਾਰ ਦੇ ਵਿੱਚ, ਯੂਪੀ ਦੇ ਵਿੱਚ ਆਮ ਦੇਖਦੇ ਸੀ ਆਪਾਂ, ਯੂਪੀ 'ਚ ਚੱਲਦਾ ਸੀ, ਉਹ ਦੇਖ ਸਕਦੇ ਹੋ ਤਸਵੀਰਾਂ, ਉਹ ਸੁਨਾਮ ਚੱਲਣ ਜਾ ਰਿਹਾ ਹੈ। ਕਿਵੇਂ ਦੇਖਦੇ ਹੋ ਉਹਨੂੰ ਵੀ ਇਹ ਚੱਲਣਾ ਚਾਹੀਦਾ? ਕਿਵੇਂ ਲੱਗਦਾ ਤੁਹਾਨੂੰ ਕਿ ਇਹ ਜੋ ਯੂਪੀ ਦੇ ਵਿੱਚ ਕਿਸੇ ਟਾਈਮ ਦਹਿਸ਼ਤ ਪਾਈ ਹੋਈ ਸੀ ਇਸ ਪੀਲੇ ਪੰਜੇ ਨੇ, ਅੱਜ ਸੁਨਾਮ ਦੇ ਵਿੱਚ ਤਸਵੀਰਾਂ ਦੇਖ ਰਹੇ ਹੋ ਤੁਸੀਂ ਸੁਨਾਮ ਊਧਮ ਸਿੰਘ ਵਾਲਾ ਵਿਖੇ। ਹਾਂਜੀ ਸ਼ਰਮਾ ਜੀ, ਕਿਵੇਂ ਲੱਗਦੀ? ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਸੁਨਾਮ ਊਧਮ ਸਿੰਘ ਵਾਲਾ ਦੇ ਵਿੱਚ ਖੜਿਆਂਗੇ, ਜੋ ਕਿ ਪੀਲਾ ਪੰਜਾ ਬਲਡੋਜ਼ਰ ਹੈ ਜਿਹੜਾ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਚੱਲ ਰਿਹਾ ਇਸ ਵਕਤ। ਜਿਵੇਂ ਯੂਪੀ ਦੇ ਵਿੱਚ ਚੱਲਦਾ ਸੀ, ਟ੍ਰੈਂਡ ਸੀ ਯੂਪੀ ਦੇ ਵਿੱਚ, ਅੱਜ ਇਸ ਵਕਤ ਸੁਨਾਮ ਊਧਮ ਸਿੰਘ ਵਾਲਾ ਦੇ ਵਿੱਚ ਦੇਖਦੇ ਹੋ ਵੱਡੀ ਪੱਧਰ ਤੇ ਪ੍ਰਸ਼ਾਸਨ ਹੈ ਜਿਹੜੀ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਪਾਉਣ ਜਾ ਰਿਹਾ ਹੈ। ਤੁਸੀਂ ਕਿਵੇਂ ਮੰਨਦੇ ਹੋ ਇਹਨੂੰ? ਜਾਇਜ਼ ਮੰਨਦੇ ਹੋ, ਠੀਕ ਮੰਨਦੇ ਹੋ? ਕਿ ਬਹੁਤ ਕਮੈਂਟ ਚੱਲ ਰਹੇ ਨੇ ਵੀ ਜੀ ਬੱਚਿਆਂ ਤੋਂ ਛੱਤ ਕਿਉਂ ਖੋਹੀ ਜਾਂਦੀ ਹੈ, ਜੋ ਨਸ਼ਾ ਤਸਕਰ ਹੈ ਉਹਨੂੰ ਸਜ਼ਾ ਦਿੱਤੀ ਜਾਵੇ, ਵੀ ਬੱਚਿਆਂ ਤੋਂ ਘਰ ਨਾ ਖੋਹੇ ਜਾਣ। ਇਹ ਵੀ ਚੱਲ ਰਿਹਾ ਖਾਸੇ ਦਿਨਾਂ ਦਾ, ਆਪਸ ਦੇ ਵਿੱਚ ਕਮੈਂਟਾਂ ਦੇ ਵਿੱਚ ਆਉਂਦਾ, ਆਪਾਂ ਦੇਖਦੇ ਹਾਂ। ਪਰ ਤੁਸੀਂ ਕਿਵੇਂ ਦੇਖਦੇ ਹੋ ਅੱਜ ਵੱਡੀ ਕਾਰਵਾਈ ਹੈ ਜਿਹੜੀ ਸੁਨਾਮ ਊਧਮ ਸਿੰਘ ਵਾਲਾ ਦੇ ਵਿੱਚ ਪ੍ਰਸ਼ਾਸਨ ਪਾਉਣ ਜਾ ਰਿਹਾ ਹੈਗਾ? ਕੀ ਗੱਲ ਇਹ?
ਗੱਲ ਤਾਂ ਬਾਈ ਅੱਜ ਇੱਕ ਸ਼ੁਰੂਆਤ ਹੋਈ ਹੈ।
ਹਾਂ,
ਲੱਗਦਾ ਹੈਗਾ ਵੀ ਆਉਣ ਵਾਲੇ ਸਮੇਂ 'ਚ ਹੋਰ
ਇਹ ਇੱਥੇ ਜਾ ਜਾਓ ਮਾੜਾ ਜਿਹਾ, ਨਸ਼ੇ ਵਾਲਿਆਂ ਖਿਲਾਫ ਹੈ, ਠੀਕ, ਕਿਵੇਂ ਲੱਗਦਾ ਵੀ ਯੂਪੀ 'ਚ ਚੱਲਦਾ ਸੀ, ਪੰਜਾਬ 'ਚ ਕਿਵੇਂ ਲੱਗਦਾ ਵੀ ਠੀਕ ਹੈ, ਜਾਇਜ਼ ਹੈ ਕਿ ਨਜਾਇਜ਼ ਹੈ?
ਨਸ਼ੇ ਵਾਲਿਆਂ ਖਿਲਾਫ। ਨਹੀਂ, ਜੇ ਜਾਇਜ਼ ਲੋਕਾਂ ਦੇ ਘਰ ਤੋੜੇ, ਨਸ਼ਾ ਤੋੜਨ ਵਾਲੇ ਦੇ ਘਰ ਤੋੜੇ ਜਾ ਰਹੇ ਨੇ, ਫਿਰ ਤਾਂ ਜਾਇਜ਼ ਹੈ।
ਠੀਕ ਹੈ, ਜਾਇਜ਼ ਹੈ ਜੀ, ਬਿਲਕੁਲ ਠੀਕ ਹੈ ਜੀ।
ਹਾਂ,
ਦੇਖ ਸਕਦੇ ਹੋ ਤੁਸੀਂ।
ਗੁਲਜ਼ਾਰ ਸਿੰਘ ਜੀ, ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਜਿਹੜਾ ਸੁਨਾਮ ਹੈ, ਉਹ ਇੱਕ ਨਸ਼ਿਆਂ ਦੀ ਮੰਡੀ ਕਿਹਾ ਜਾਵੇ ਜੇ ਤਾਂ
ਹਾਂ, ਨਸ਼ਿਆਂ ਦਾ ਗੜ੍ਹ ਕਹਿ ਸਕਦੇ ਹਾਂ।
ਪੂਰੇ ਮਾਲਵੇ ਚ ਹੁੰਦਾ ਸਪਲਾਈ।
ਦੇਖ ਸਕਦੇ ਹੋ ਜੀ, ਐਸਐਚਓ ਸਾਹਿਬ ਪ੍ਰਤੀਕ ਜਿੰਦਲ ਜੀ ਖੜੇ ਨੇ ਸਾਹਮਣੇ। ਤੇ ਅੱਜ ਜਿਹੜੀ ਕਾਰਵਾਈ ਹੈ ਪੈਣ ਜਾ ਰਹੀ ਹੈ ਸੁਨਾਮ ਊਧਮ ਸਿੰਘ ਵਾਲਾ ਵਿਖੇ। ਪੀਲਾ ਪੰਜਾ ਸਾਹਮਣੇ ਦੇਖ ਸਕਦੇ ਹੋ ਤੁਸੀਂ ਖੜਾ ਹੈਗਾ, ਜੋ ਕਿ ਬਹੁਤ ਜਲਦੀ ਜੋ ਕਿ ਨਸ਼ੇ ਦੇ ਤਸਕਰ ਨੇ ਉਹਨਾਂ ਦੇ ਮਕਾਨਾਂ ਦੇ ਉੱਤੇ ਚੱਲੂਗਾ ਬਹੁਤ ਜਲਦੀ।
ਜੈਨ ਸਾਹਿਬ।
ਦੇਖ ਸਕਦੇ ਹੋ ਜੀ, ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਇੱਥੇ ਬਣੀਆਂ ਹੋਈਆਂ ਨੇ ਸੁਨਾਮ ਊਧਮ ਸਿੰਘ ਵਾਲਾ ਵਿਖੇ। ਸੁਨਾਮ ਊਧਮ ਸਿੰਘ ਵਾਲਾ ਵਿਖੇ ਅੱਜ ਵੱਡੀ ਪੱਧਰ ਤੇ ਪ੍ਰਸ਼ਾਸਨ ਪਹੁੰਚਿਆ ਹੋਇਆ ਹੈ, ਜੋ ਕਿ ਜੇਸੀਬੀ ਜਾਂ ਕਹਿ ਲਓ ਪੀਲਾ ਪੰਜਾ ਜਿਹੜਾ ਅੱਜ ਚੱਲਣਾ ਹੈ। ਸੁਨਾਮ ਊਧਮ ਸਿੰਘ ਵਾਲੇ ਦੀਆਂ ਤਸਵੀਰਾਂ ਨੇ ਇਹ। ਇੱਕ ਨਸ਼ਾ ਤਸਕਰ ਦੇ ਘਰ ਦੇ ਉੱਤੇ ਜਿਹੜਾ ਇਹ ਬੁਲਡੋਜ਼ਰ ਕਹਿ ਲਓ, ਪੀਲਾ ਪੰਜਾ ਕਹਿ ਲਓ, ਚੱਲਣਾ ਹੈ। ਬਸ ਕੁਛ ਪਲਾਂ ਦੀ ਵਿੱਚ ਤੁਹਾਨੂੰ ਪੂਰੀਆਂ ਜਿਹੜੀ ਜਾਣਕਾਰੀ ਹੈ, ਪਲ ਪਲ ਦੀ ਜਾਣਕਾਰੀ ਇਸੇ ਤਰ੍ਹਾਂ ਦਿੰਦੇ ਦਿੰਦੇ ਰਹਾਂਗੇ। ਦੋਸਤੋ, ਦੇਖ ਸਕਦੇ ਹੋ ਇੱਕ ਜਿਹੜੀ ਵੱਡੀ ਕਾਰਵਾਈ ਅੱਜ, ਜਿਹੜੀ ਸਮਾਨ ਹੈ ਜਿਹੜਾ ਉਹ ਦੇਖ ਸਕਦੇ ਹੋ ਬਾਹਰ ਕੱਢ ਲਿਆ, ਕੱਢਿਆ ਜਾ ਰਿਹਾ ਨਸ਼ਾ ਨਸ਼ਾ ਤਸਕਰ ਦੇ ਘਰੋਂ, ਤੇ ਉਸ ਤੋਂ ਬਾਅਦ ਉਹਦੇ ਉੱਪਰ ਪੀਲਾ ਪੰਜਾ ਜਿਹੜਾ ਬੁਲਡੋਜ਼ਰ ਚੱਲੂਗਾ। ਜਿਹੜਾ ਸਮਾਨ ਆ ਉਹ ਕੱਢਿਆ ਜਾ ਰਿਹਾ ਅੰਦਰੋਂ। ਹੋ ਠੀਕ ਹੈ ਬਾਈ, ਦੇਖ ਸਕਦੇ ਹੋ ਜੀ। ਇਸ ਤੋਂ ਬਾਅਦ ਇਸ ਮਕਾਨ ਦੇ ਉੱਪਰ ਹੈ ਜਿਹੜਾ ਤੇ ਇਸ ਤਰ੍ਹਾਂ ਦੀ ਜੋ ਕਾਰਵਾਈ ਹੈ ਇੱਥੇ ਪੈਣ ਜਾ ਰਹੀ ਹੈਗੀ। ਦੇਖ ਰਹੇ ਹੋ ਤਸਵੀਰਾਂ 'ਚ ਤੁਹਾਨੂੰ ਦਿਖਾਉਣਾ ਵੀ ਬਹੁਤ ਜਲਦੀ ਕਾਰਵਾਈ ਪੈਣ ਜਾ ਰਹੀ ਹੈ ਸੁਨਾਮ ਊਧਮ ਸਿੰਘ ਵਾਲਾ ਦੇ ਵਿੱਚ। ਤੁਹਾਨੂੰ ਪੂਰੀ ਪਲ ਪਲ ਦੀ ਜਾਣਕਾਰੀ ਦੇਵਾਂਗੇ ਇਸੇ ਤਰ੍ਹਾਂ। ਤੇ ਆਹ ਖੜਾ ਹੈ ਜੀ, ਜਿਹਦੇ ਨਾਲ ਕਹਿ ਦਈਏ ਵੀ ਇਹ ਚੱਲਣਾ ਕੁਝ ਸਮੇਂ ਨੂੰ, ਕੁਝ ਪਲਾਂ ਦੀ ਜਾਣ ਉਹ ਹੈ। ਬਹੁਤ ਵੱਡਾ ਉਰੇ ਇਕੱਠ ਹੋਇਆ ਹੈਗਾ। ਇੰਦਰਾ ਬਸਤੀ ਸੁਨਾਮ ਦੀਆਂ ਤਸਵੀਰਾਂ ਨੇ, ਤਸਵੀਰਾਂ ਦੇਖ ਰਹੇ ਹੋ ਤੁਸੀਂ ਖੋਜ ਖਬਰ ਦੇ ਉੱਤੇ।